ਹਾਂਜੀ, welcome back on our YouTube channel Fateh Vlog। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਦਿਨ ਹੈਗਾ ਮੌਸ ਦਾ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੌਸ ਦੇ ਦਿਨ ਆਪਣੀਆਂ ਜਿਹੜੀਆਂ ਟਿੱਕੀਆਂ ਨੇ ਉਹ ਲੱਗਣਗੀਆਂ। ਤੇ ਮੈਂ ਪਰਫੈਕਟਲੀ ਜਿਹੜੀ ਕਲੀ ਹੈਗੀ ਉਹ ਛਾਣ ਲਈ ਹੈਗੀ, ਹੈ ਨਾ। ਕਲੀ ਛਾਣ ਕੇ ਆਪਾਂ ਨੇ ਚੰਗੀ ਤਰ੍ਹਾਂ ਘੋਲ ਲਈ ਹੈ। ਧਿਆਨ ਰੱਖਿਓ ਕਿ ਮਤਲਬ ਇਹਦੇ ਵਿੱਚ ਨਾ ਕੱਟ ਦਿੰਦੀ ਹੈ ਕਈ ਵਾਰੀ ਕਲੀ ਰੰਗ ਹੱਥ, ਤਾਂ ਕਰਕੇ ਧਿਆਨ ਨਾਲ। ਤੇ ਮੈਂ ਥੋੜ੍ਹੀ ਜਿਹੀ ਗਲਤੀ ਕਰ ਲਈ, ਥੋੜ੍ਹੀ ਜਿਹੀ ਨਾ ਕਲੀ ਬੈਠਣ ਦਾ ਵੇਟ ਕਰਨਾ ਗਾ ਆਪਾਂ ਨੇ, ਨਹੀਂ ਤਾਂ ਉੱਪਰ ਤੁਹਾਨੂੰ ਪਤਾ ਵੀ ਉਹ ਜੰਮ ਜਾਂਦੀ ਹੈਗੀ, ਹੈ ਨਾ। ਤੇ ਕਾਫੀ ਟਾਈਮ ਹੋ ਚੁੱਕਿਆ ਸੀ, ਮੈਂ ਤਾਂ ਕਰਕੇ ਜਲਦੀ ਦੇ ਚੱਕਰ ਦੇ ਵਿੱਚ ਇਹ ਕਰਤਾ। ਸੋ ਤੁਸੀਂ ਜਦੋਂ ਤੱਕ ਬਬਲਸ ਫੁੱਟ ਨਹੀਂ ਜਾਂਦੇ ਹੈਗੇ, ਨੀਚੇ ਬੈਠ ਨਹੀਂ ਜਾਂਦੀ ਕਲੀ, ਉਦੋਂ ਤੱਕ ਵੇਟ ਕਰਨੀ ਹੈਗੀ। ਤੇ ਆਪਾਂ ਇੱਕ ਇੱਕ ਕਰਕੇ ਇਸੇ ਤਰੀਕੇ ਦੇ ਨਾਲ ਵਨ ਕੋੜ ਆ ਜਿਹੜਾ ਉਹ ਕੱਢ ਦੇਣਾ ਗਾ ਕਲੀ ਦਾ। ਤੁਸੀਂ ਜ਼ਿਆਦਾ ਗਾੜ੍ਹੀ ਨਹੀਂ ਰੱਖਣੀ ਹੈਗੀ, ਹੈ ਨਾ ਕਲੀ। ਅਗਰ ਤੁਸੀਂ ਜ਼ਿਆਦਾ ਗਾੜ੍ਹੀ ਰੱਖੋਗੇ ਨਾ, ਫਿਰ ਉਹ ਖਲੇਪੜ ਬਣ ਬਣ ਕੇ ਉਤਰ ਜਾਂਦੀ ਹੈਗੀ, ਅਦਰਵਾਈਜ਼ ਐਵੇਂ ਸਹੀ ਰਹਿੰਦੀ ਹੈ। ਪਹਿਲਾਂ ਤੁਸੀਂ ਇੱਕ ਕੋੜ ਦੇ ਦਿਓ, ਇੱਕ ਕੋੜ ਦੇ ਕੇ ਮਤਲਬ ਕਲੀ ਨੂੰ ਕੱਢ ਕੇ ਸਾਈਡ 'ਤੇ ਰੱਖੀ ਜਾਓ ਐਵੇਂ ਐਵੇਂ ਭਿਗੋ ਭਿਗੋ ਕੇ। ਸੈਕਿੰਡ ਟਾਈਮ ਫੇਰ ਕਰ ਦਿਓ, ਫਿਰ ਉਹਦੇ ਨਾਲ ਕੀ ਬਣੂਗਾ ਕਿ ਖਲੇਪੜ ਬਣ ਬਣ ਕੇ ਨਹੀਂ ਉਤਰੂਗੀ ਕਲੀ ਤੁਹਾਡੀ। ਕਈ ਵਾਰ ਆਪਾਂ ਕਹਿ ਦਿੰਦੇ ਨੇ ਵੀ ਉਵੇਂ ਸਾਰੀਆਂ ਪਪੜੀ ਬਣ ਕੇ ਉਤਰ ਗਈ, ਜਿਵੇਂ ਕੰਧ ਵਾਲਾ ਮਤਲਬ ਹਿਸਾਬ ਕਿਤਾਬ ਆਗਾ, ਜਿਵੇਂ ਆਪਾਂ ਕੰਧ ਦੇ ਉੱਪਰ ਮੋਟੀ ਕਲੀ ਨਹੀਂ ਫੇਰਦੇ ਹੈਗੇ, ਪਤਲੀ ਰੱਖਣੀ ਹੈਗੀ। ਤੇ ਇੱਕ ਕੋੜ ਕਰਕੇ ਉਸ ਤੋਂ ਬਾਅਦ ਆਪਾਂ ਨੇ ਸੈਕਿੰਡ ਕੋੜ ਦੇਣਾ ਗਾ, ਹੈ ਨਾ। ਇਹ ਸਾਰੀ ਮਤਲਬ ਕੰਪਲੀਟ ਹੋਣ ਤੋਂ ਬਾਅਦ 'ਚ ਮੈਂ ਦੁਬਾਰਾ ਫੇਰ ਇੱਕ ਕੋੜ ਦੇ ਰਹੀ ਹੈਗੀ ਇਹਨੂੰ ਚੰਗੀ ਤਰ੍ਹਾਂ। ਆਪਾਂ ਮਤਲਬ ਜਿਹੜੇ ਰਹਿ ਗਏ ਸੀ ਬਾਂਟੇ, ਉਹ ਜਿਹੜੇ ਕਿ ਨੀਚੇ ਹੀ ਲਟਕਣੇ ਨੇਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਟਾਈਮ ਧੁੱਪੇ ਛੱਡਣਾ, ਤਾਂ ਜਿਹੜਾ ਰੰਗ ਹੈਗਾ ਉਹ ਬਿਲਕੁਲ ਪ੍ਰੋਪਰ ਖਿੜ ਜੂਗਾ। ਤੇ ਜਦ ਤੱਕ ਇਹ ਸੁੱਕ ਰਹੀਆਂ ਨੇ ਟਿੱਕੀਆਂ, ਉਦੋਂ ਤੱਕ ਮਤਲਬ ਆਪਾਂ ਨੇ ਜਿਹੜੀ ਕਲੀ ਹੈਗੀ ਬਚਦੀ ਸੀਗੀ ਉਹ ਮੈਂ ਕੰਧ ਨੂੰ ਲਿਪ ਲਈ। ਤੁਸੀਂ ਕੋਸ਼ਿਸ਼ ਕਰਨਾ ਕਿ ਇਹ ਪਹਿਲਾਂ ਹੀ ਇੱਕ ਦਿਨ ਪਹਿਲਾਂ ਲਿਪ ਲਓ, ਨਹੀਂ ਤਾਂ ਫਿਰ ਉਹ ਕਲੀ ਸੁੱਕਣ ਨੂੰ ਟਾਈਮ ਲੱਗ ਜਾਂਦਾ ਤੇ ਫਿਰ ਬਾਰ-ਬਾਰ ਜਿਹੜਾ ਆਪਾਂ ਗੋਹਾ ਲਾਉਂਦੇ ਹੈਗੇ, ਹੈ ਨਾ, ਤੇ ਉਹ ਫਿਰ ਡਿੱਗੀ ਜਾਂਦਾ ਹੁੰਦਾ ਗਾ, ਹੈ ਨਾ। ਤੇ ਇੱਧਰ ਆਪਣੀਆਂ ਜਿਹੜੀਆਂ ਟਿੱਕੀਆਂ ਨੇ ਉਹਨਾਂ ਨੂੰ ਧੁੱਪ ਚੰਗੀ ਤਰ੍ਹਾਂ ਲੱਗ ਚੁੱਕੀ ਹੈ। 2 ਘੰਟੇ ਦੇ ਵੇਟ ਦੇ ਬਾਅਦ 'ਚ ਆਪਾਂ ਆ ਗਏ ਕਲਰ ਦੇ ਉੱਪਰ। ਤੇ ਕਲਰ ਦਾ ਤੁਸੀਂ ਜਿਵੇਂ ਵੀ ਦਾ ਤੁਸੀਂ ਕਲਰ ਚਾਹੁੰਦੇ ਹੋਗੇ, ਕਲਰਫੁੱਲ ਕਰ ਸਕਦੇ ਹੋਗੇ। ਮੈਨੂੰ ਸਟਾਰਟਿੰਗ ਤੋਂ ਹੀ ਚਿੱਟੀਆਂ ਮਤਲਬ ਟਿੱਕੀਆਂ ਤੇ ਵਿੱਚ ਲਾਲ ਰੰਗ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ, ਸੁਰਖ। ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਕਲਰ ਮਿਲ ਜਾਂਦੇ ਨੇ, ਹੈ ਨਾ, ਗ੍ਰੀਨ ਕਲਰ, ਉਹ ਪੱਤਿਆਂ ਦੇ ਉੱਪਰ ਯੂਜ਼ ਕਰਾਂਗੇ ਆਪਾਂ। ਬਾਕੀ ਜੋ ਤੁਸੀਂ ਕਲਰ ਚਾਹੁੰਦੇ ਹੋਗੇ ਨਾ, ਉਹ ਆਪਣਾ ਆਪਣਾ ਚੋਇਸ ਆ ਕਿ ਉਹ ਤੁਸੀਂ ਲੈ ਸਕਦੇ ਹੋ ਕੋਈ ਵੀ। ਤੇ ਇਸ ਤੋਂ ਬਾਅਦ ਆ ਗਈ ਬਰੋਟੇ ਦੀਆਂ ਜੜ੍ਹਾਂ, ਹੈ ਨਾ, ਚਿੜੀਆਂ, ਜੋ ਵੀ ਹੁੰਦਾ ਗਾ, ਮੈਂ ਤੁਹਾਨੂੰ ਦੱਸਿਆ ਸੀ ਇਨਕਲੂਡਡ ਕਾਫੀ ਕੁਛ ਹੁੰਦਾ ਗਾ, ਪੱਤੇ ਹੋ ਗਏ, ਹੈ ਨਾ, ਬਾਂਟੇ ਹੋ ਗਏ, ਸਾਰੀਆਂ ਚੀਜ਼ਾਂ ਨੇ ਆਪਾਂ ਨੇ ਹੌਲੀ ਹੌਲੀ ਕਰਕੇ ਇੱਦਾਂ ਸ਼ੌਂਕ ਦੇ ਨਾਲ ਪੂਰਾ ਕੰਮ ਕਰਨਾ ਗਾ ਨਾ, ਰੰਗ ਦੇਣੀਆਂ ਨੇਗੀਆਂ। ਤੁਸੀਂ ਦੇਖ ਰਹੇ ਹੋ ਕਿ ਕਲਰ ਸਾਡੇ ਕੋਲ ਇਹ ਵਾਲੇ ਸਾਨੂੰ ਮਿਲੇ ਨਹੀਂ ਹੈਗੇ ਮਾਰਕੀਟ 'ਚੋਂ, ਸੋ ਆਪਾਂ ਨੇ ਇਹਨਾਂ ਨੂੰ ਇੱਦਾਂ ਹੀ ਯੂਜ਼ ਕਰ ਲਿਆ। ਤੇ ਆਪਣੇ ਕੋਲ ਪੁਰਾਣੇ ਕਲਰ ਪਏ ਸੀਗੇ ਜਿਹੜੇ ਕਿ ਆਪਣੇ ਊਂ ਵੈਸੇ ਮੈਂ ਚਾਰਟ ਵਗੈਰਾ ਤਿਆਰ ਕਰਨ ਲਈ ਰੱਖ ਲੈਂਦੀ ਹੁੰਦੀ ਹੈਗੀ, ਹੈ ਨਾ, ਕਈ ਵਾਰ ਕੋਈ ਘਰ ਦੀ ਡੈਕੋਰੇਸ਼ਨ ਦੇ ਲਈ, ਉਹ ਸਾਰੇ ਮਤਲਬ ਕਲਰ ਆਪਾਂ ਨੇ ਯੂਜ਼ ਕਰ ਲਏ ਨੇਗੇ। ਤੇ ਇੱਧਰੋਂ ਆਪਣਾ ਹੋ ਗਿਆ, ਇਹਨੂੰ ਰਾਖਾ ਵੀ ਕਹਿ ਦਿੰਦੇ ਹੈਗੇ, ਹੈ ਨਾ, ਤੇ ਡੂਮਣਾ ਵੀ ਕਹਿ ਦਿੰਦੇ ਹੈਗੇ, ਮਤਲਬ ਅਲੱਗ-ਅਲੱਗ ਨਾਮ ਨੇਗੇ। ਸੋ ਆਪਾਂ ਇਹ ਵੀ ਤਿਆਰ ਕੀਤਾ ਸੀ ਤੁਹਾਡੇ ਸਾਹਮਣੇ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਲਰ ਕਰਾਂਗੇ। ਅੱਖਾਂ 'ਚ ਕੱਜਲ ਵਗੈਰਾ ਆਪਾਂ ਨੇ ਪਾ ਦਿੱਤਾ ਗਾ, ਤਿਆਰ ਹੀ ਹੋ ਚੁੱਕੀ ਹੈ। ਤੇ ਹੁਣ ਆਪਾਂ ਲਗਾਵਾਂਗੇ ਗੋਹਾ।
ਗੋਹਾ ਤੁਸੀਂ ਪਤਲਾ ਪਤਲਾ ਲਗਾਉਣਾ ਗਾ, ਹੈ ਨਾ, ਜ਼ਿਆਦਾ ਮੋਟਾ ਨਹੀਂ ਲਗਾਉਣਾ। ਜ਼ਿਆਦਾ ਮੋਟਾ ਲਗਾਉਂਦੇ ਤਾਂ ਫਿਰ ਟਿੱਕੀ ਨਹੀਂ ਦਿਖਦੀ ਹੈਗੀ, ਸਿਰਫ ਗੋਹਾ ਹੀ ਗੋਹਾ ਦਿਖਦਾ ਗਾ। ਸੋ ਕੋਸ਼ਿਸ਼ ਕਰਿਓ ਜਿਹੜਾ ਇਹ ਲਾਵਾਂਗੇ ਨਾ ਆਪਾਂ ਪਤਲਾ ਲਾਉਣਾ ਗਾ ਅਤੇ ਚੰਗੀ ਤਰ੍ਹਾਂ ਪੇਸਟ ਕਰ ਦੇਣਾ ਗਾ ਇਹਨੂੰ। ਐਵੇਂ ਐਵੇਂ ਕਰਕੇ ਆਪਣਾ ਜਿਹੜਾ ਡਿਜ਼ਾਈਨ ਇੱਕ ਤੁਸੀਂ ਫਾਰਮੂਲਾ ਜਿਹਾ ਤਿਆਰ ਕਰ ਲੈਣਾ। ਜਿਵੇਂ ਮੈਂ ਅੰਦਾਜ਼ੇ ਜਿਹੇ ਨਾਲ ਡੋਟਸ ਜਿਹੇ ਲਗਾ ਲਏ ਸੀਗੇ, ਜਿਹਦੇ ਨਾਲ ਕਿ ਜਿਹੜੀ ਲਾਈਨ ਆ ਬਿਲਕੁਲ ਪ੍ਰੋਪਰ ਸਿੱਧੀ ਬਣਦੀ ਹੈਗੀ, ਹੈ ਨਾ। ਅਤੇ ਨਹੀਂ ਤਾਂ ਵਿੰਗੀਆਂ ਟੇਢੀਆਂ ਲਾਈਨਾਂ ਕਦੇ ਤਾਰ ਕਦੇ ਲਾਓ, ਫਿਰ ਉਹਦੇ ਨਾਲ ਕੰਧ ਗੰਦੀ ਹੋ ਜਾਂਦੀ ਹੈਗੀ। ਸੋ ਛੋਟੇ ਛੋਟੇ ਤੁਸੀਂ ਡੋਟ ਜਿਹੇ ਲਾ ਲੈਣੇ ਨੇ, ਉਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਪਿੱਛੇ ਪਿੱਛੇ ਲਾਉਂਦੇ ਜਾਈ ਜਾਣਾ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਇੱਕ ਚੀਜ਼ ਤੁਸੀਂ ਹੋਰ ਭੁੱਲਣੀ ਨਹੀਂ ਹੈਗੀ, ਕੀ ਭਲਾਂ ਦੀ, ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਿਆ, ਕਿਉਂਕਿ ਇਹ ਕਮ ਸੇ ਕਮ 10 ਦਿਨਾਂ ਦੀ ਮਿਹਨਤ ਹੈ ਸਦਕਾ ਜਿਹੜਾ ਰਿਜ਼ਲਟ ਅੱਜ ਨਿਕਲ ਕੇ ਤੁਹਾਡੇ ਸਾਹਮਣੇ ਆ ਰਿਹਾ ਹੈਗਾ, ਹੈ ਨਾ। ਤੁਹਾਡੇ ਵਾਰ-ਵਾਰ ਕਮੈਂਟ ਆਉਂਦੇ ਸੀ ਕਿ ਦੀਦੀ ਤੁਸੀਂ Varota ਇਸ ਵਾਰ ਬਣਾਇਆ, ਕੀ ਕਰਿਆ, ਕਿੱਦਾਂ, ਉਹ ਉਸੇ ਦੀ ਬਦੌਲਤ ਇਸ ਦਾ ਰਿਜ਼ਲਟ ਆ ਜਿਹੜਾ ਤੁਹਾਡੇ ਸਾਹਮਣੇ ਹੈਗਾ, ਠੀਕ ਹੈ ਜੀ। ਤੁਹਾਨੂੰ ਹੂਬਹੂ ਆਪਾਂ ਸਾਰਾ ਦਿਖਾ ਰਹੇ ਹਾਂਗੇ ਕਿਸ ਤਰੀਕੇ ਦੇ ਨਾਲ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਸੋ ਪਲੀਜ਼ ਬਹੁਤ ਸਾਰਾ ਸਪੋਰਟ ਕਰਨਾ, ਹੈ ਨਾ, ਚੈਨਲ ਨੂੰ ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਹੈਗੀ, ਤੁਹਾਡੇ ਸਦਕਾ ਹੀ ਅਸੀਂ ਹੈਗੇ। ਅਗਰ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰਦੇ ਹੋਗੇ ਤਾਂ ਹੀ ਅਸੀਂ ਅੱਗੇ ਆਪਣਾ ਜਿਹੜਾ ਚੈਨਲ ਉਹਨੂੰ ਕੰਟੀਨਿਊ ਕਰਾਂਗੇ। ਸੋ ਪਲੀਜ਼ ਜਿੰਨਾ ਹੋ ਸਕਦਾ ਗਾ, ਹੈ ਨਾ, WhatsApp ਦੇ ਉੱਪਰ ਸਟੇਟਸ ਪਾ ਦਿਓ, ਜਿੱਥੇ ਕਿਤੇ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਹੈਗੇ ਹੋ ਉੱਥੇ ਮਤਲਬ ਆਪਣਾ ਵਲੋਗ ਆ ਜਿਹੜਾ ਜ਼ਰੂਰ ਅਪਲੋਡ ਕਰ ਦਿਓ, ਹੈ ਨਾ। ਕੋਸ਼ਿਸ਼ ਕਰਿਓ ਕਿ Fateh Blogs ਨੂੰ ਜਿੰਨਾ ਹੋ ਸਕਦਾ ਪ੍ਰਮੋਟ ਕਰੋ। ਅਤੇ ਬਾਕੀ ਹੁਣ ਆਪਾਂ ਅੱਗੇ ਆ ਚੁੱਕੇ ਆਂਗੇ ਮਤਲਬ ਬਰੋਟੇ ਦੇ ਐਂਡ ਦੇ ਉੱਪਰ, ਅਤੇ ਇਸ ਤੋਂ ਬਾਅਦ ਮੇਰਾ ਅੰਦਾਜ਼ਾ ਕਿ ਟਿੱਕੀਆਂ ਆਪਣੀਆਂ ਹਜੇ ਵੀ ਵਧਣਗੀਆਂ, ਪਰ ਆਪਾਂ ਇੱਥੋਂ ਸਟਾਰਟਿੰਗ ਕਰ ਲਈ ਹੈਗੀ, ਜਿਹੜੀਆਂ ਵਧਣਗੀਆਂ ਫਿਰ ਆਪਾਂ ਦੇਖਾਂਗੇ। ਅਤੇ ਇਸ ਤੋਂ ਬਾਅਦ ਆਪਣੀ ਜਿਹੜੀ ਸੈਨਾ ਗੀ ਉਹ ਤਿਆਰ ਹੋ ਚੁੱਕੀ ਹੈਗੀ, ਅੱਗੇ ਅੱਗੇ ਮਤਲਬ ਟਿੱਕੀਆਂ ਫੜਾਉਣ 'ਤੇ ਲੱਗ ਗਏ ਨੇ ਬੱਚੇ, ਮੈਂ ਨਾਲ ਲਗਾ ਲਏ ਨੇਗੇ ਅਤੇ ਨੰਨਾ ਵੀ ਨਾਲ ਲੱਗ ਰਿਹਾ ਹੈਗਾ। ਸਾਰੇ ਬੱਚੇ ਹੋ ਗਏ, ਇਹ ਭਤੀਜੇ ਹੋ ਗਏ ਮੇਰੇ ਅਤੇ ਮੇਰਾ ਇਹ ਛੋਟਾ ਜਿਹਾ ਭਾਣਜਾ ਹੋ ਗਿਆ, ਹੈ ਨਾ। ਇਹ ਸਾਰੇ ਸਪੋਰਟ ਕਰ ਰਹੇ ਨੇਗੇ ਟਿੱਕੀਆਂ ਲਗਾਉਣ ਦੇ ਵਿੱਚ। ਚਾਚੀ ਦੀ ਕਹਿੰਦੇ ਹੈਲਪ ਕਰਨੀ ਹੈਗੀ, ਠੀਕ ਹੈ ਜੀ। ਅਤੇ ਉਹ ਕਹਿੰਦਾ ਮਾਮੀ ਜੀ ਨੂੰ ਮੈਂ ਫੜਾਊਂਗਾ, ਸਾਰੇ ਇੱਕ ਦੂਜੇ ਤੋਂ ਅੱਗੇ ਦੀ ਹੋ ਕੇ ਇਹ ਇਸ ਤਰੀਕੇ ਦੇ ਨਾਲ ਜਲਦੀ ਲੱਗ ਜਾਂਦਾ। ਆਪਣੇ ਬੱਚਿਆਂ ਨੂੰ ਨਾਲ ਲਾਇਆ ਕਰੋ ਤਾਂ ਕਿ ਉਹਨਾਂ ਨੂੰ ਆਪਣੇ ਕਲਚਰ ਦੇ ਬਾਰੇ ਪਤਾ ਲੱਗੇ, ਹੈ ਨਾ। ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈਗੀ ਕਿ ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਆਪਣੇ ਕਲਚਰ ਬਾਰੇ ਦੱਸੀਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਹੈ ਨਾ। ਅਤੇ ਇਸ ਤਰੀਕੇ ਦੇ ਨਾਲ ਆਪਾਂ ਨੇ ਇੱਕ ਇੱਕ ਕਰਕੇ ਟਿੱਕੀ ਜਿਹੜੀ ਲਗਾਉਂਦੇ ਜਾਣਾ। ਬਸ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਕਿਤੇ ਦਿੱਕਤ ਆ ਜਾਂਦੀ ਹੁੰਦੀ ਜਦੋਂ ਅਸੀਂ ਟਾਹਣੀ ਨੂੰ ਆਪਸ ਦੇ ਵਿੱਚ ਜੋੜ ਲੈਂਦੇ ਹੈਗੇ, ਹੈ ਨਾ, ਕਿ ਉੱਥੇ ਟਿੱਕੀ ਛੋਟੀ ਵੱਡੀ ਐਡਜਸਟ ਕਰਨੀ ਉਹ ਸਾਰੀ ਦੇਖਣੀ ਪੈਂਦੀ ਹੈਗੀ। ਇਹ ਬਾਂਟੇ ਜਿਹੜੇ ਨੇ ਲਟਕਦੇ ਮੈਨੂੰ ਬਹੁਤ ਸੋਹਣੇ ਲੱਗਦੇ ਨੇ। ਇਹ ਧਾਗੇ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿਸ ਤਰੀਕੇ ਦੇ ਨਾਲ ਬਣਾਉਣੇ ਨੇਗੇ, ਠੀਕ ਹੈ ਜੀ। ਸੋ ਇਸ ਤਰੀਕੇ ਦੇ ਨਾਲ ਆਪਾਂ ਨੇ ਇਹਨਾਂ ਨੂੰ ਬਣਾ ਲੈਣਾ। ਅਤੇ ਇੱਥੇ ਥੋੜ੍ਹਾ ਜਿਹਾ ਗੜਬੜ ਹੋ ਗਿਆ ਸੀ, ਇੱਕ ਇੱਕ ਮਤਲਬ ਬਾਟ ਦੇ ਵਿੱਚ ਦੋ ਧਾਗੇ ਪੈ ਗਏ ਸੀਗੇ। ਸੋ ਕੋਈ ਗੱਲ ਨਹੀਂ, ਆਪਾਂ ਇਹ ਵੀ ਐਡਜਸਟ ਕਰ ਲਿਆ। ਅਤੇ ਇਸ ਤੋਂ ਬਾਅਦ ਪੱਤੇ ਜੁਆਇੰਟਸ ਦੇ ਉੱਪਰ ਤੁਸੀਂ ਲਗਾਉਣੇ ਲਗਾ ਸਕਦੇ ਹੋਗੇ, ਅਦਰਵਾਇਜ਼ ਟਾਹਣੀਆਂ ਦੇ ਐਂਡ ਦੇ ਉੱਪਰ ਲਗਾ ਦੋਗੇ ਉਨਾ ਹੀ। ਮਤਲਬ ਤੁਸੀਂ ਜਦੋਂ Barota ਸੋਚਣਾ ਕਿ ਅਸੀਂ ਦੋ ਬਰੋਟੇ ਲਾਉਣੇ ਨੇ, ਉਸ ਹਿਸਾਬ ਨਾਲ ਤੁਸੀਂ ਨੇ ਲੀਵਸ ਉਹਦੀਆਂ ਟਾਹਣੀਆਂ ਦੇ ਅਕੋਰਡਿੰਗ ਬਣਾ ਲੈਣੇ ਨੇਗੇ। ਅਗਰ ਮਤਲਬ ਚਾਰ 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 ਟਾਹਣੀਆਂ ਬਣਾ ਰਹੇ ਹੋਗੇ, ਹੈ ਨਾ, ਤਾਂ ਨੋਰਮਲ ਜਿਹੀ ਗੱਲ ਹੈਗੀ ਕਿ ਤੁਸੀਂ 8 ਕੁ ਪੱਤੇ ਬਣਾ ਲਓ ਦੋ ਬਰੋਟਿਆਂ ਦੇ ਹਿਸਾਬ ਨਾਲ। ਉਸ ਤਰੀਕੇ ਦੇ ਨਾਲ ਤੁਸੀਂ ਨੇ ਬਣਾ ਲੈਣੇ ਨੇਗੇ। ਅਤੇ ਪਹਿਲਾਂ ਇਹਨਾਂ ਨੂੰ ਹੀ ਪੇਸਟ ਕਰਨਾ ਗਾ, ਕਿਉਂਕਿ ਸੈਂਟਰ ਦੇ ਵਿੱਚ ਇਹਨਾਂ ਦਾ ਹੀ ਕੰਮ ਆ। ਉਸ ਤੋਂ ਬਾਅਦ ਟਿੱਕੀ ਛੋਟੀ ਵੱਡੀ ਜਿਵੇਂ ਵੀ ਹੋਊਗੀ ਨਾ, ਉਹ ਐਡਜਸਟ ਕਰ ਲੈਣੀ ਹੈਗੀ ਆਪਾਂ ਨੇ, ਠੀਕ ਹੈ ਜੀ।
ਅਤੇ ਇਸ ਤੋਂ ਬਾਅਦ ਆਪਾਂ ਹੌਲੀ ਹੌਲੀ ਟਿੱਕੀਆਂ ਨੂੰ ਜਿਹੜੇ ਲਾਉਂਦੇ ਜਾਣਾ, ਛੋਟੀਆਂ ਵੱਡੀਆਂ ਦੇਖ ਕੇ, ਗੈਪ ਕਿੰਨਾ ਕੁ ਉਹ ਹਿਸਾਬ ਦੇ ਨਾਲ। ਸੈਂਟਰ ਦੇ ਵਿੱਚ ਥੋੜ੍ਹੀ ਜਿਹੀ ਹੋ ਜਾਂਦਾ ਗਾ, ਬਾਕੀ ਸਾਈਡ ਵਾਲੀਆਂ ਟਾਹਣੀਆਂ ਤਾਂ ਕੋਈ ਦਿੱਕਤ ਨਹੀਂ, ਉਵੇਂ ਤੁਸੀਂ ਲਗਾ ਸਕਦੇ ਹੋਗੇ। ਅਤੇ ਇਸ ਤੋਂ ਬਾਅਦ ਆਪਾਂ ਬਿਲਕੁਲ ਪਹੁੰਚ ਚੁੱਕੇ ਆਂਗੇ ਐਂਡ ਦੇ ਉੱਪਰ, ਮਤਲਬ ਹੁਣ ਆਪਣਾ ਜਿਹੜਾ ਟਾਰਗੇਟ ਆ ਉਹ ਕੰਪਲੀਟ ਹੋਣ 'ਤੇ ਆਇਆ ਗਾ। ਅਤੇ ਬੱਚੇ ਨੇਗੇ ਪਰ ਉਹ ਥੱਕਦੇ ਨਹੀਂ ਹੈਗੇ, ਬੱਚੇ ਤਾਂ ਲੱਗੇ ਹੋਏ ਨੇ ਉਸ ਤਰੀਕੇ ਦੇ ਨਾਲ। ਅਤੇ ਸਾਰੇ ਜਿਹੜੀ ਕਿ ਇੱਕ ਚੀਜ਼ ਆ ਗਈ ਇਹਦੇ ਵਿੱਚ ਮੇਰੀ ਇੱਕ ਮੈਮਰੀ ਵੀ ਹੈ, ਮੇਰੇ ਨੰਨੇ ਨੇ ਆਪਣੇ ਹੱਥ ਜਿਹੜੇ ਮਤਲਬ ਅਸੀਂ ਨੇ ਨੰਨੇ ਦੇ ਹੱਥ ਦਾ ਪਾਨ ਬਣਾਇਆ ਅਤੇ ਉਸ ਤਰੀਕੇ ਦੇ ਨਾਲ ਅਸੀਂ ਨੇ ਚਾਕੂ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਪੇਸਟ ਕਰਕੇ ਕੱਟਿਆ ਗਾ। ਅਤੇ ਇਹ ਮੇਰੀ ਨਨਾਣ ਵੱਲੋਂ ਬਣਾਇਆ ਗਿਆ, ਰੰਮਾ ਵੱਲੋਂ ਢੋਲਕੀ ਵਾਲਾ। ਇਹ ਵੀ ਪੇਸਟ ਕਰਨਾ ਗਾ ਆਪਾਂ ਨੇ, ਲਾਸਟ ਦੇ ਵਿੱਚ ਲਗਾਵਾਂਗੇ, ਦੇਖਦੇ ਹਾਂ ਕਿ ਕਿੱਥੇ ਜਿੱਥੇ ਕਿ ਇਹ ਹਾਈਲਾਈਟ ਹੋਣ ਆਪਾਂ ਉਸ ਤਰੀਕੇ ਦੇ ਨਾਲ ਬਣਾਉਣੇ ਨੇ, ਲਾਉਣੇ ਨੇਗੇ, ਹੈ ਨਾ। ਅਤੇ ਇਸ ਤੋਂ ਬਾਅਦ ਆਪਾਂ ਨੇ ਟਿੱਕੀਆਂ ਲਗਾ ਲਈਆਂ, ਹੁਣ ਆਪਣੇ ਲੀਵਸ ਆ ਗਏ, ਮਤਲਬ ਬਿਲਕੁਲ ਐਂਡ ਦੇ ਉੱਪਰ ਆਪਾਂ ਆ ਚੁੱਕੇ ਆਂਗੇ। ਹੁਣ ਸਭ ਤੋਂ ਵੱਡੀ ਪਤਾ ਕੀ ਚੱਕਰ ਹੁੰਦਾ ਗਾ ਕਿ ਜਿਹੜੇ ਚੰਦ ਨੇਗੇ, ਸੂਰਜ ਨੇਗੇ, ਇਹ ਡਿੱਗਦੇ ਹੁੰਦੇ ਨੇ ਜਦੋਂ ਆਪਣਾ ਉਹ ਘੱਟ ਹੁੰਦਾ ਨਾ, ਮਤਲਬ ਗੋਹਾ ਘੱਟ ਲੱਗਿਆ ਹੁੰਦਾ ਗਾ, ਤਾਂ ਇਹ ਡਿੱਗ ਜਾਂਦੇ ਨੇਗੇ। ਸੋ ਸਭ ਤੋਂ ਵੱਡਾ ਰਿਸਕ ਜਿਹੜਾ ਆਪਣੇ ਸਾਹਮਣੇ ਆ ਚੁੱਕਿਆ ਹੈਗਾ। ਅਤੇ ਮੇਰੇ ਨਾਲ ਹੁੰਦਾ ਕੀ ਹੈ, ਸੂਰਜ ਤਾਂ ਹਰ ਵਾਰ ਪੇਸਟ ਹੋ ਕੇ ਹੋ ਜਾਂਦਾ ਕਿਉਂਕਿ ਉਹਦਾ ਬੈਲੈਂਸ ਬਰਾਬਰ ਬਣ ਜਾਂਦਾ, ਗੋਲ ਹੁੰਦਾ ਗਾ। ਜਿਹੜਾ ਚੰਦਰਮਾ ਗਾ ਤਾਂ ਉਹ ਹਰ ਵਾਰ ਨੀਚੇ ਡਿੱਗ ਜਾਂਦਾ ਹੁੰਦਾ ਗਾ। ਤਾਂ ਮੈਂ ਇਸ ਵਾਰ ਕੋਸ਼ਿਸ਼ ਕਰ ਰਹੀ ਹਾਂ ਕਿ ਇਹਨਾਂ ਨੂੰ ਬਿਲਕੁਲ ਲਾਸਟ ਦੇ ਵਿੱਚ ਲਗਾਵਾਂ, ਜਦੋਂ ਮਤਲਬ ਐਂਡ ਹੋ ਚੁੱਕਿਆ ਆਪਣੇ ਕੰਮ ਦਾ, ਬਿਲਕੁਲ ਮਕਾਮ ਦੇ ਉੱਪਰ ਆਪਾਂ ਪਹੁੰਚ ਚੁੱਕੇ ਹੈਗੇ ਅਤੇ ਇਹ ਪੇਸਟ ਹੋ ਚੁੱਕਿਆ ਹੈਗਾ। ਇਸ ਤੋਂ ਬਾਅਦ ਆਪਣੇ ਕੋਲ ਫੇਰ ਵੀ ਟਿੱਕੀਆਂ ਨੇ ਜਿਹੜੀਆਂ ਬਚ ਚੁੱਕੀਆਂ ਨੇਗੀਆਂ ਅਤੇ ਹੁਣ ਮੈਂ ਉੱਪਰ ਸਜਾਵਟ ਕਰ ਰਹੀ ਹੈਗੀ। ਅਤੇ ਥੋੜ੍ਹੀ ਜਿਹੀ ਆਪਾਂ ਮੈਂ ਕਿਹਾ ਵੀ ਆਪਾਂ ਗੁਲਾਈ ਜਿਹੀ ਦੇ ਨਾਲ ਬਣਾ ਲਈਏ, ਹੈ ਨਾ। ਇਹ ਆਪਾਂ ਬਣਾ ਕੇ ਇਸ ਤੋਂ ਬਾਅਦ ਜਿਹੜੀਆਂ ਬਚੀਆਂ ਹੋਈਆਂ ਟਿੱਕੀਆਂ ਨੇ ਉਹ ਲਗਾ ਲੈਣੀਆਂ ਨੇਗੀਆਂ। ਅਤੇ ਐਂਡ ਦੇ ਵਿੱਚ ਮੈਂ ਫੇਰ ਇਹੀ ਗੱਲ ਕਹੂੰਗੀ ਕਿ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਦਾ ਬਟਨ ਦਬਾਓ ਅਤੇ ਕਮੈਂਟ ਕਰਕੇ ਦੱਸੋ ਕਿ ਵਲੌਗ ਕਿਵੇਂ ਦਾ ਲੱਗਿਆ, ਹੈ ਨਾ ਜੀ। ਅਤੇ ਇਸ ਤੋਂ ਬਾਅਦ ਜਿਹੜੇ ਜਿਹੜੇ ਵੀ ਵਲੌਗ ਦੇਖਣਗੇ, ਹੈ ਨਾ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਨੂੰ ਫੋਟੋਜ਼ ਜ਼ਰੂਰ ਅਪਡੇਟ ਕਰ ਦਿਓ ਉਹਦੇ ਉੱਪਰ, ਮਤਲਬ ਸੈਂਡ ਕਰ ਦਿਓ ਸਾਰੇ ਜਣੇ ਇੰਸਟਾਗ੍ਰਾਮ ਦੇ ਉੱਪਰ। ਮੈਂ ਵਲੌਗ ਬਣਾਉਣ ਦੇ ਤੁਰੰਤ ਹੀ ਤੁਹਾਡੇ ਜਿਹੜੇ ਨੇ ਇਹਨਾਂ ਦੀ ਵੇਟ ਕਰੂੰਗੀ ਪਿਕਸ ਦੀਆਂ, ਜਿਨ੍ਹਾਂ ਜਿਨ੍ਹਾਂ ਦੀਆਂ ਆ ਗਈਆਂ ਮੈਂ ਜ਼ਰੂਰ ਆਪਣੇ ਵਲੌਗ ਦੇ ਐਂਡ ਦੇ ਵਿੱਚ ਪਾਵਾਂਗੀ, ਹੈ ਨਾ ਜੀ। ਅਤੇ ਕੋਸ਼ਿਸ਼ ਕਰੋ ਕਿ ਜਿੰਨੀ ਜਲਦੀ ਤੁਹਾਡਾ Barota ਲੱਗਦਾ ਮੈਨੂੰ ਆਪਣੀਆਂ ਪਿਕ ਨੇਗੀ ਜਿਹੜੀਆਂ ਉਹ ਭੇਜ ਦਿਓ, ਠੀਕ ਹੈ ਜੀ। ਚਾਹੇ WhatsApp ਕਰ ਦਿਓ, ਅੱਧਿਆਂ ਨੂੰ ਤਾਂ ਮੇਰਾ ਨੰਬਰ ਪਤਾ ਗਾ, ਅਤੇ ਜਿਹਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਤਾਂ ਪਲੀਜ਼ ਇੰਸਟਾਗ੍ਰਾਮ ਦੇ ਪੇਜ ਦੇ ਉੱਪਰ Fateh Vlog ਭਰ ਕੇ ਮੈਨੂੰ ਉਹਦੇ ਉੱਪਰ ਜ਼ਰੂਰ ਤੁਸੀਂ ਆਪਣਾ ਜਿਹੜਾ ਭੇਜਣਾ ਗਾ। ਅਤੇ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਦੀਵੇ ਦਾ ਆਲਾ, ਅਤੇ ਇਹ ਹਮੇਸ਼ਾ ਮਿੱਟੀ ਦਾ ਹੀ ਲੱਗਦਾ ਹੁੰਦਾ ਗਾ। ਅਗਰ ਤੁਸੀਂ ਲਗਾ ਸਕਦੇ ਹੋਗੇ ਕਿ ਗੋਹੇ ਦੇ ਨਾਲ ਲਾਉਣਾ, ਤੁਸੀਂ ਉਵੇਂ ਵੀ ਲਗਾ ਸਕਦੇ ਹੋਗੇ। ਅਤੇ ਇਸ ਤੋਂ ਬਾਅਦ ਆਪਾਂ ਨੇ ਮਿੱਟੀ ਨੂੰ ਚੰਗੀ ਤਰ੍ਹਾਂ ਮੈਸ਼ ਜਿਹਾ ਕਰ ਲਿਆ ਗਾ, ਇਹਦੇ ਵਿੱਚ ਮਤਲਬ ਰੋੜੀਆਂ ਰੂੜੀਆਂ ਚੁਗਣ ਦੀ ਜ਼ਰੂਰਤ ਨਹੀਂ ਹੈਗੀ, ਬਸ ਇੱਕ ਥੋਟ ਜਿਹਾ ਬਣਾ ਕੇ ਤੁਸੀਂ ਨੇ ਇਹਨੂੰ ਪੇਸਟ ਕਰ ਦੇਣਾ ਗਾ ਜਿੱਥੇ ਵੀ ਤੁਹਾਨੂੰ ਲੱਗਦਾ ਗਾ। ਕਈਆਂ ਦੀਆਂ ਕੰਧਾਂ ਦੇ ਵਿੱਚ ਆਲੇ ਹੁੰਦੇ ਨੇ ਕਿ ਉੱਥੇ ਜ਼ਰੂਰਤ ਨਹੀਂ ਪੈਂਦੀ ਹੈਗੀ, ਹੈ ਨਾ।
ਤੇ ਜਿਨ੍ਹਾਂ ਦੇ ਐਵੇਂ ਦੀ ਪਲੇਨ ਕੰਧ ਹੈਗੀ, ਉਹਨਾਂ ਨੂੰ ਇਹ ਜਿਹੜੀ ਹੈਗੀ ਬਣਾਉਣੀ ਪੈਂਦੀ ਹੈਗੀ। ਸੋ ਇਹ ਆਪਾਂ ਨੇ ਬਣਾ ਲਈ ਹੈ, ਤਿਆਰ ਕਰ ਲਈ ਹੈਗੀ। ਉਸ ਤੋਂ ਬਾਅਦ ਆ ਗਈ ਜੌਆਂ ਦੀ ਵਾਰੀ, ਠੀਕ ਹੈ ਜੀ। ਤੇ ਬਰੋਟਾ ਲੱਗਣ ਦੇ ਤੁਰੰਤ ਬਾਅਦ ਹੀ ਇਹ ਲੱਗਦੇ ਨੇਗੇ, ਠੀਕ ਹੈ ਜੀ। ਤੇ ਕਈ ਲੋਕ ਤਾਂ ਦੂਸਰੇ ਦਿਨ ਵੀ ਲਾਈ ਜਾਂਦੇ ਨੇ, ਪਰ ਤੁਹਾਡੀ ਆਪਣੀ ਇੱਛਾ ਹੈਗੀ। ਤੇ ਕੋਸ਼ਿਸ਼ ਕਰੋ ਕਿ ਬਰੋਟੇ ਦੇ ਨੀਚੇ ਜ਼ਰੂਰ ਲਗਾਇਓ, ਕਿਉਂਕਿ ਇਹ ਪਹਿਲਾਂ ਤੋਂ ਹੀ ਆਪਣੇ ਕਲਚਰ ਦਾ ਹਿੱਸਾ ਰਿਹਾ ਹੈਗਾ ਕਿ ਬਰੋਟੇ ਦੇ ਨੀਚੇ ਨੇ ਜਿਹੜੇ ਜੌਂ ਲਗਾਏ ਜਾਂਦੇ ਨੇ। ਉਹ ਚਾਹੇ ਤੁਸੀਂ ਬਰਤਨ ਦੇ ਵਿੱਚ ਲਗਾ ਕੇ ਉਹਦੇ ਨੀਚੇ ਰੱਖ ਦਿਓ ਤੇ ਚਾਹੇ ਮਤਲਬ ਬਾਅਦ ਦੇ ਵਿੱਚ, ਇਹ ਵੀ ਇੱਕ ਸ਼ਗਨ ਮੰਨਿਆ ਜਾਂਦਾ, ਠੀਕ ਹੈ ਜੀ। ਤੇ ਇਹਨਾਂ ਦਾ ਕੰਮ ਹੋਊਗਾ ਦੁਸਹਿਰੇ ਤੱਕ ਦਾ, ਤੇ ਉਹ ਮੈਂ ਤੁਹਾਨੂੰ ਰੋਲ ਦੱਸੂੰਗੀ ਕਿ ਇਹਦਾ ਕੀ ਰੋਲ ਹੁੰਦਾ ਗਾ, ਠੀਕ ਹੈ ਜੀ। ਉਸ ਦਿਨ ਮਿਲਦੇ ਹਾਂ ਫਿਰ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਤੇ thank you so much.